ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਦੋਸਤੋ ਤੁਹਾਡੇ ਵਾਸਤੇ ਆਪਾਂ ਪੰਜਾਬ ਦੀਆਂ ਵੱਡੀਆਂ ਵੱਡੀਆਂ ਖਬਰਾਂ ਲੈ ਕੇ ਆਉਂਦੇ ਆ, ਜਿੱਥੇ ਰੋਜ਼ਾਨਾ ਹੀ ਵੱਡੇ ਪਟਾਕੇ ਪੈਂਦੇ ਨੇ ਤੇ ਪਟਾਕਿਆਂ ਨੂੰ ਚਲਾਉਣ ਵਾਸਤੇ ਭਕਨਾ ਅਮਲੀ ਜੀ ਖਾਸ ਕਰਕੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ ਤੇ ਛੋਟੇ ਛੋਟੇ ਜਵਾਬ ਘੜ ਘੜ ਕੇ ਲੈ ਕੇ ਆਉਂਦੇ ਨੇ। ਤੇ ਇਸ ਤੋਂ ਪਹਿਲਾਂ ਕਿ ਮੈਂ ਜ਼ਿਆਦਾ ਲੰਬਾ ਪ੍ਰੋਗਰਾਮ ਖਿੱਚਾਂ, ਤੁਸੀਂ ਸਾਡੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ। ਆਜ਼ ਨਿਊਜ਼ ਵਾਲਾ HINDI PUNJABI, ਤੁਹਾਡਾ ਆਪਣਾ ਪ੍ਰੋਗਰਾਮ aah chak jawab। ਤੇ ਦੋਸਤੋ ਪਹਿਲੀ ਵੱਡੀ ਖਬਰ ਦੇ ਉੱਪਰ ਚੱਲਦੇ ਹਾਂ। ਭਕਨਾ ਜੀ, ਪਹਿਲੀ ਵੱਡੀ ਖਬਰ ਦੇ ਉੱਪਰ ਰੁਖ ਕਰੀਏ ਤਾਂ ਭਗਵੰਤ ਮਾਨ ਤੇ ਮਨਪ੍ਰੀਤ ਬਾਦਲ ਦੀ ਆਪਸੀ ਸੈਟਿੰਗ ਦੀ ਗੱਲ ਜੱਸੀ ਜਸਰਾਜ ਨੇ ਕੀਤੀ ਹੈ ਤੇ ਉਹ ਕਹਿੰਦਾ ਵੀ ਮੈਨੂੰ ਪਤਾ ਹੈ ਭਗਵੰਤ ਮਾਨ ਤੇ ਮਨਪ੍ਰੀਤ ਬਾਦਲ ਦੀ ਆਪਸੀ ਕੀ ਸੈਟਿੰਗ ਹੈ। ਦਿਓ ਜਵਾਬ।
ਕਾਕਾ ਜੀ aah chak jawab। ਵੈਸੇ ਮੈਨੂੰ ਇੱਕ ਗੱਲ ਨਹੀਂ ਪੁੱਤ ਸਮਝ ਲੱਗੀ ਵੀ ਸਾਰੇ ਬੰਦੇ ਭਗਵੰਤ ਮਾਨ ਨੂੰ ਹਰਾਉਣ ਦੇ ਉੱਪਰ ਕਿਉਂ ਜ਼ੋਰ ਲਾਈ ਜਾਂਦੇ ਆ? ਆ ਜਿਵੇਂ ਸੁਖਪਾਲ ਖਹਿਰਾ ਦੀ ਗੱਲ ਕਰ ਲੈ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲੈ, ਕਾਂਗਰਸ ਦੀ ਗੱਲ ਕਰ ਲੈ, ਸਿਮਰਜੀਤ ਮਾਨ ਦੀ ਗੱਲ ਕਰ ਲੈ, ਉਥੇ ਬੈਂਸ ਭਰਾਵਾਂ ਦੀ ਗੱਲ ਕਰ ਲੈ। ਤੇ ਪੁੱਤ ਇੱਕ ਗੱਲ ਮੈਨੂੰ ਆ ਵੀ ਨਹੀਂ ਇਹਨਾਂ ਦੀ ਸਮਝ ਲੱਗਦੀ ਵੀ ਇਹ ਭਗਵੰਤ ਮਾਨ ਤੋਂ ਇੰਨਾ ਡਰਦੇ ਕਿਉਂ ਆ?
ਗੱਲ ਭਕਨਾ ਜੀ ਬਿਲਕੁਲ ਸਹੀ ਹੈ ਤੇ ਭਗਵੰਤ ਮਾਨ ਨੂੰ ਹਰਾਉਣ ਵਾਸਤੇ ਇਹ ਸਾਰੀ ਪਾਰਟੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ, ਵਿੱਚ ਕਈ ਮੀਡੀਆ ਵਾਲੇ ਵੀ ਹੈਗੇ ਆ। ਪਰ ਭਕਨਾ ਜੀ ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਇਕੱਲੀ ਸੰਗਰੂਰ ਸੀਟ ਹੈ ਨਹੀਂ, ਹੋਰ ਵੀ 12 ਸੀਟਾਂ ਹੈਗੀਆਂ ਜਿਨ੍ਹਾਂ ਦੇ ਉੱਪਰ ਅਲੱਗ-ਅਲੱਗ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਪਰ ਉੱਥੇ ਹੀ ਭਕਨਾ ਜੀ ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰੀਏ ਤਾਂ ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ ਤੇ ਉਸ ਖਬਰ ਦੀ ਜੇਕਰ ਗੱਲ ਮੈਂ ਕਰਾਂ ਤਾਂ ਕੇਪੀ ਨੂੰ ਮਨਾਉਣ ਵਾਸਤੇ ਸੁਖਜਿੰਦਰ ਰੰਧਾਵਾ ਪਹੁੰਚੇ ਜੀ ਉਹਨਾਂ ਦੇ ਕੋਲ। ਦਿਓ ਜਵਾਬ।
ਕਾਕਾ ਜੀ aah chak jawab। KP ਸਾਹਿਬ ਨੇ ਜੋ ਸੋਚਿਆ ਸੀ ਪੁੱਤ ਉਹ ਗੱਲ ਬਣੀ ਨਹੀਂ। ਤੇ ਬਾਕੀ ਕਾਂਗਰਸ ਪਾਰਟੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਸੁਖਜਿੰਦਰ ਰੰਧਾਵਾ ਰੱਖਿਆ ਹੀ ਰੁੱਸਿਆਂ ਨੂੰ ਮਨਾਉਣ ਵਾਸਤੇ ਆ।
ਭਕਨਾ ਜੀ ਗੱਲ ਵੈਸੇ ਤੁਹਾਡੀ ਬਿਲਕੁਲ ਸਹੀ ਹੈ। ਹੁਣ ਕਈ ਇਦਾਂ ਦੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਸੁਖਜਿੰਦਰ ਰੰਧਾਵਾ ਨੂੰ ਕੈਪਟਨ ਸਾਹਿਬ ਨੇ ਮੂਹਰੇ ਕੀਤਾ ਤੇ ਉਹ ਮਾਮਲੇ ਸੁਲਝਾ ਵੀ ਲਿੱਤੇ ਗਏ ਨੇ। ਪਰ ਭਕਨਾ ਜੀ ਆਪਾਂ ਅਗਲੀ ਖਬਰ ਦੀ ਜੇਕਰ ਗੱਲ ਕਰੀਏ ਤਾਂ ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ। ਚਮਕੌਰ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਇੱਕ ਵੱਡੀ ਰੈਲੀ ਸੀ ਤੇ ਪ੍ਰੇਮ ਸਿੰਘ ਚੰਦੂ ਮਾਜਰਾ ਸਟੇਜ ਤੇ ਬੈਠੇ ਸੀ ਤੇ ਕਿਸੇ ਅਫਸਰ ਨੂੰ ਉੱਪਰ ਨਹੀਂ ਆਉਣ ਦਿੱਤਾ ਗਿਆ ਤੇ ਸੁਣਿਆ ਜੀ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਮਾਂਡੋ ਨੂੰ ਚੱਕ ਕੇ ਧੱਕਾ ਮਾਰਿਆ ਜੀ, ਦਓ ਜਵਾਬ।
ਕਾਕਾ ਜੀ, aah chak jawab। Chamkaur Sahib ਵਾਲੀ ਰੈਲੀ ਦੇ ਵਿੱਚ ਕੱਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਮਾਂਡੋ ਨੂੰ ਧੱਕਾ ਹੀ ਮਾਰਿਆ। ਨਹੀਂ ਕਈ ਅਕਾਲੀ ਦਲ ਦੇ ਲੀਡਰ ਤਾਂ ਦੇਖ ਲੈ, ਆ ਪੁਲਿਸ ਵਾਲਿਆਂ ਨੂੰ ਗਾਲਾਂ ਵੀ ਕੱਢ ਜਾਂਦੇ ਸੀ ਤੇ ਜਦੋਂ ਮੀਡੀਆ ਵਾਲੇ ਪੁੱਛਦੇ ਸੀ ਉਦੋਂ ਭਾਈ ਮੰਨਦੇ ਵੀ ਨਹੀਂ ਸੀ।
ਸਹੀ ਗੱਲ ਆ ਭਕਨਾ ਜੀ। ਤੇ ਇਹ ਕਈ ਇਦਾਂ ਦੀਆਂ ਖਬਰਾਂ, ਖਾਸ ਕਰਕੇ ਗੱਲ ਕਰਾਂ ਜੀ ਸਿਕੰਦਰ ਸਿੰਘ ਮਲੂਕਾ ਸਾਹਿਬ ਦੀ, ਤਾਂ ਉਹਨਾਂ ਦੇ ਨਾਲ ਕਾਫੀ ਗੱਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਜੁੜੀਆਂ ਰਹੀਆਂ। ਕਦੇ ਉਹ ਟੀਚਰਾਂ ਦੀ ਹੋਲੀ, ਕਦੇ ਜੀ ਉਹ ਬਠਿੰਡਾ ਰੈਲੀ ਦੀ ਕਰ ਲਈਏ। ਪਰ ਉੱਥੇ ਹੀ ਭਕਨਾ ਜੀ ਆਪਾਂ ਅਗਲੀ ਖਬਰ ਦੀ ਗੱਲ ਕਰੀਏ ਤਾਂ ਦਰਬਾਰਾ ਸਿੰਘ ਗੁਰੂ ਨੇ ਇਹ ਨਕੋਦਰ ਗੋਲੀकांड ਦੇ ਬਾਰੇ ਸਫਾਈ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਉਸ ਵੇਲੇ ਬੜਾ ਕੂੜ ਪ੍ਰਚਾਰ ਕੀਤਾ ਗਿਆ ਸੀ, ਜੋ ਅਸਲੀ ਗੱਲ ਸੀ ਉਹ ਨਾ ਦਿਖਾ ਕੇ ਹੋਰ ਗੱਲਾਂ ਦਿਖਾ ਦਿੱਤੀਆਂ ਗਈਆਂ। ਦਓ ਜਵਾਬ।
ਕਾਕਾ ਜੀ, aah chak jawab। Darbara Singh ਗੁਰੂ ਦਾ ਕਹਿਣਾ ਵੀ ਗੋਲੀ ਮੇਰੇ ਕਹੇ ਤੇ ਨਹੀਂ ਚੱਲੀ, ਗੋਲੀ ਤਾਂ ਪੁਲਿਸ ਵਾਲੇ ਨੇ ਆਪੇ ਚਲਾਈ ਆ। ਇਹ SIT ਦੀ ਜਾਂਚ ਦੇ ਵਿੱਚ ਸਾਹਮਣੇ ਨਿਕਲ ਕੇ ਆਇਆ। ਤੇ ਬਾਕੀ ਪੁੱਤ ਮੈਨੂੰ ਤਾਂ ਡਰ ਸੀ ਵੀ ਜੇ ਅੱਜ ਕਿਤੇ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਵੀ ਇਹ ਸਵਾਲ ਦੇ ਉੱਪਰ ਕਿਤੇ ਆਹ ਨਾ ਜਵਾਬ ਨਿਕਲਿਆ ਵੇ ਵੀ ਇਹ ਸਾਰੇ ਮਾਮਲੇ ਦੇ ਵਿੱਚ ਪਾਕਿਸਤਾਨ ਦਾ ਹੱਥ ਸੀ।
ਗੱਲ ਭਕਨਾ ਜੀ ਬਿਲਕੁਲ ਸਹੀ ਹੈ ਜੀ। ਹੁਣ ਨਾਭਾ ਜੇਲ੍ਹ ਦੀ ਗੱਲ ਕਰੀਏ, ਜਦੋਂ ਨਾਭਾ ਜੇਲ੍ਹ ਦੇ ਵਿੱਚੋਂ ਕਈ ਕੈਦੀ ਭੱਜੇ ਸੀ, ਗੈਂਗਸਟਰ ਭੱਜੇ ਸੀ, ਉਦੋਂ ਵੀ ਭੱਜਣ ਤੋਂ ਹਜੇ ਉਹ 20-25 ਕਿਲੋਮੀਟਰ ਗਏ ਹੋਣੇ ਜੀ। ਇੱਕ ਵੱਡਾ ਬਿਆਨ ਸੁਣਿਆ ਸੀ ਸਾਰਿਆਂ ਨੇ, ਕਹਿੰਦੇ ਜੀ ਇਹਦੇ ਵਿੱਚ ਪਾਕਿਸਤਾਨ ਦਾ ਹੱਥ ਹੈ ਤੇ ਇਸ ਤਰ੍ਹਾਂ ਦੀ ਖਬਰ ਨਿਕਲ ਕੇ ਸਾਹਮਣੇ ਆਈ ਸੀ। ਪਰ ਉੱਥੇ ਹੀ ਭਕਨਾ ਜੀ ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰੀਏ। ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ। ਆਮ ਆਦਮੀ ਪਾਰਟੀ ਦਾ ਕਾਂਗਰਸ ਪਾਰਟੀ ਦੇ ਨਾਲ ਗੱਠਜੋੜ ਕਾਫੀ ਘਾਤਕ ਹੋਵੇਗਾ, ਇਹ ਗੱਲ ਮੰਨਣੀ ਹੈ ਜੀ ਕੰਵਰ ਸੰਧੂ ਸਾਹਿਬ ਦੀ। ਤੇ ਦਓ ਜਵਾਬ।
ਕਾਕਾ ਜੀ, aah chak jawab। ਉਹ ਘਾਤਕ ਦੀ ਟੈਨਸ਼ਨ ਨਹੀਂ, ਕੇਜਰੀਵਾਲ ਨੂੰ ਤਾਂ ਪਾਰਟੀ ਦੇ ਵਿੱਚ ਬਣੇ ਹੋਏ ਹਾਲਾਤਾਂ ਦੀ ਟੈਨਸ਼ਨ ਆ। ਤਾਂ ਹੀ ਦੇਖ ਲੈ ਅਗਲਾ ਤੜਕੇ ਉੱਠ ਕੇ ਹੀ ਆ ਰਾਹੁਲ ਗਾਂਧੀ ਦੀਆਂ ਮਿੰਨਤਾਂ ਕੱਢਣ ਲੱਗ ਜਾਂਦਾ ਸੀ।
ਗੱਲ ਭਕਨਾ ਜੀ ਵੈਸੇ ਤੁਹਾਡੀ ਬਿਲਕੁਲ ਇਹ ਵੀ ਸਹੀ ਆ ਜੀ। ਤੇ ਜੇਕਰ ਹੁਣ ਗੱਲ ਕਰੀਏ ਤਾਂ ਇਹ ਗੱਲ ਬੜੇ ਕਮਾਲ ਦੀ ਬਣ ਕੇ ਨਿਕਲਦੀ ਹੈ ਬਈ ਕੇਜਰੀਵਾਲ ਸਾਹਿਬ ਨੇ ਆਪ ਆਪਣੇ ਮੂੰਹੋਂ ਇਹ ਗੱਲ ਮੰਨੀ ਹੈ ਬਈ ਅਸੀਂ ਤਾਂ ਕਾਂਗਰਸ ਨੂੰ ਮਨਾ ਮਨਾ ਥੱਕ ਗਏ, ਉਹੀ ਨਹੀਂ ਰਾਹ ਦਿੰਦੇ। ਪਰ ਭਕਨਾ ਜੀ ਆਪਾਂ ਅਗਲੀ ਖਬਰ ਦੇ ਉੱਪਰ ਰੁਕ ਕਰੀਏ। ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ। ਰੁਪਿੰਦਰ ਰੂਪੀ ਦੀ ਗੱਲ ਕਰੀਏ, ਵੋਟਾਂ ਮੰਗਣ ਗਈ ਸੀ ਕਿਸੇ ਪਿੰਡ ਦੇ ਵਿੱਚ ਤੇ ਪਿੰਡ ਵਾਲਿਆਂ ਨੇ ਜੀ ਰੁਪਿੰਦਰ ਰੂਪੀ ਦਾ ਚੰਗਾ ਮਾਣ ਸਤਿਕਾਰ ਕੀਤਾ ਜੀ। ਦਓ ਜਵਾਬ।
ਕਾਕਾ ਜੀ, aah chak jawab। ਉਹ ਪਿੰਡਾਂ 'ਚ ਜਿਹੜਾ ਵੀ ਇੱਦਾਂ ਵੋਟਾਂ ਮੰਗਣ ਆਂਦਾ ਉਹਨੂੰ ਭਾਈ ਨੂਣ ਦਿਓ, ਕਿਉਂਕਿ ਪਿੰਡ ਦੇ ਵਿੱਚ ਦੇਖ ਲਓ ਭਾਈ ਆ ਜਣਾ ਖਣਾ ਦੇਖ ਲਓ ਚੋਣ ਮੈਨੀਫੈਸਟੋ ਛਪਵਾ ਕੇ ਪਿੰਡ ਦੇ ਲੋਕਾਂ ਦੇ ਲੰਬੜਦਾਰੀ ਝਾੜਦਾ ਫਿਰਦਾ।
ਬਿਲਕੁਲ ਸਹੀ ਕਿਹਾ ਭਕਨਾ ਜੀ। ਤੇ ਜੇਕਰ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ ਇਹ ਗੱਲ ਕਹੀ ਆ ਵੀ ਜਿਹੜੇ ਆ ਚੋਣ ਮੈਨੀਫੈਸਟੋ ਚੱਕੀ ਆਉਂਦੇ ਆ, ਇਹਨਾਂ ਕੋਲੋਂ ਅਸਟਾਮ ਸਾਈਨ ਕਰਵਾ ਲੈਣੇ ਚਾਹੀਦੇ ਆ, ਤਾਂ ਜੋ ਬਾਅਦ ਚ ਜਦੋਂ ਇਹਨਾਂ ਨੇ ਵਾਅਦੇ ਨਾ ਪੂਰੇ ਕੀਤੇ ਤਾਂ ਇਹਨਾਂ ਦੀ ਪਾਰਟੀ ਦੀ ਜਿਹੜੀ ਮਾਨਤਾ ਹੈ ਉਹ ਰੱਦ ਹੋ ਜਾਣੀ ਚਾਹੀਦੀ ਹੈ। ਪਰ ਭਕਨਾ ਜੀ, ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੋ ਚੁੱਕਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਸਾਡੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਦੋਸਤੋ, ਸਾਡੇ ਪ੍ਰੋਗਰਾਮ ਤੁਸੀਂ ਬਹੁਤ ਪਿਆਰ ਸਤਿਕਾਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੇਕਰ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡਾ ਚੈਨਲ ਹੈ ਜੀ ਆਜ਼ ਨਿਊਜ਼ ਵਾਲਾ HINDI PUNJABI। ਤੇ ਜੇਕਰ ਤੁਸੀਂ ਸਾਡੇ ਫੇਸਬੁੱਕ ਅਕਾਊਂਟ ਦੇ ਉੱਪਰ ਜਾਣਾ ਚਾਹੁੰਦੇ ਆ, ਸਾਡਾ ਪੇਜ ਹੈ ਜੀ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ, ਇਸ ਪੇਜ ਦੇ ਉੱਪਰ ਤੁਸੀਂ ਜਾ ਸਕਦੇ ਹੋ। ਤੇ ਉੱਥੇ ਹੀ ਦੋਸਤੋ ਤੁਸੀਂ ਸਾਡੇ ਇੰਸਟਾਗ੍ਰਾਮ ਅਕਾਊਂਟ ਦੀ ਗੱਲ ਕਰੀਏ, ਆਜ਼ ਨਿਊਜ਼ ਵਾਲਾ ਸਾਡਾ ਇੰਸਟਾਗ੍ਰਾਮ ਅਕਾਊਂਟ ਹੈ ਜੀ, ਉੱਥੇ ਵੀ ਤੁਸੀਂ ਜਾ ਸਕਦੇ ਹੋ। ਤੇ ਤੁਸੀਂ ਸਾਡੀ ਵੈਬਸਾਈਟ www.aajnewswala.com ਦੇ ਉੱਪਰ ਵੀ ਜਾ ਸਕਦੇ ਹੋ। ਤੇ ਉੱਥੇ ਹੀ ਦੋਸਤੋ ਮੇਰਾ ਪੇਜ ਹੈ ਜੀ ਆਜ ਨਿਊਜ਼ ਵਾਲਾ ਦੀ ਗੱਲ ਕਰੀਏ ਤਾਂ ਮੇਰਾ ਆਪਣਾ ਪੇਜ ਹੈ ਜੀ ਪਰਮਜੀਤ ਸਿੰਘ ਭਕਨਾ ਮੇਰਾ ਪੇਜ ਹੈ। ਤੇ ਦੋਸਤੋ, ਕੱਲ੍ਹ ਨੂੰ ਫੇਰ ਮਿਲਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ aah chak jawab।